ਤੀ 1 2024 ਚ ਨਕਸਿਂਦਰ ਨਾ ਐਫਓਬੀ ਕੈਂਪ ਲਗਾਣਗੇ ਟੈਕਨਗੜਾ ਉਥੇ ਆਸਾ ਆ ਦੇਖਣ ਦੇ ਦੋ ਗੋਲੀਆਂ ਲੱਗੀਆਂ ਇਹ ਸ਼ੋਹਰੇ ਚੱਕਰ ਮੈਨੂੰ 15 ਅਗਸਤ 2024 ਚ ਅਨੌਂਸਮੈਂਟ ਹੋਇਆ ਔਰ 22 22 ਮਈ 2025 ਚ ਰਾਸ਼ਟਰਪਤੀ ਜੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ ਮੈਂ ਦੋਸੇ ਕੋਬਰਾ 36 ਗੜ ਦੇ ਚੋਂ ਗੋਲੀ ਲੰਦੀ ਆ ਜਾਂ ਗੋਲੀ ਚੱਲਦੀ ਆ ਉਹ ਕਿਹੋ ਜਿਹੇ ਹਾਲਾਤ ਸੀ ਕਿੰਨੇ ਲੋਕਾਂ ਦੀ ਜਾਣ ਪਛਾਣ ਹੈ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵੇਲੇ ਮੈਂ ਅੱਗੇ ਗਿਆ ਔਰ ਮੇਰੇ ਵੀ ਦੋ ਗੋਲੀਆਂ ਇਟਾਂ ਨੂੰ ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਹਾਲਾਤ ਗੜਾਈ ਦਾ ਪਤਾ ਸਰ ਇਹ ਨਕਸਲੀ ਏਰੀਆ ਦੇ ਵਿੱਚ ਜਿੱਦਾਂ ਨਕਸਲੀਆਂ ਨਾਲ ਦਾ ਮੁਕਾਬਲਾ ਹੁੰਦਾ ਦਾ ਅੱਜ ਜਦੋਂ ਇੱਕ ਸਮਾਧਨ ਕੀਤਾ ਜਾਂਦਾ ਇਹ ਸ਼ੋਰੇ ਚੱਕਰ ਮੈਂ ਆਪਣੇ ਆਪ ਨੂੰ ਕਿੰਨਾ ਮੈਨੂੰ ਬਹੁਤ ਗਰਵ ਮਹਿਸੂਸ ਹੋਇਆ ਹੈ ਕਿ ਇਸ ਸੰਸਥਾ ਨੇ ਆ ਕੇ ਮੇਰੇ ਕੋ ਸਨਮਾਨਿਤ ਕੀਤਾ। ਕਿਉਂਕਿ ਪਿੰਨਰੇ ਕਿ ਘਰ ਦਾ ਕਿਉਂਕਿ ਜੋਗੜਾ ਤੇ ਆਪਸ 24 ਦੇ ਕਈ ਵੱਡੇ ਘਰ ਦੇ ਵਿੱਚ ਪ੍ਰਸਾਰ ਨਹੀਂ ਬਣਦਾ। ਬਹੁਤ ਪਤਾ ਹੀ ਨਹੀਂ ਹੁੰਦਾ ਕਿ ਜਦੋਂ ਆਪਣੇ ਇਲਾਕੇ ਦੇ ਲੋਕ ਸਨਮਾਨਿਤ ਕਰਦੇ ਜਾਏਗਾ। ਕਿੰਨਾ ਦਰ ਸਨਮਾਨਿਤ ਹੋਏਗਾ। ਬਹੁਤ ਵਧੀਆ ਮਹਿਸੂਸ ਹੁੰਦਾ ਮੈਨੂੰ ਔਰ ਸਰਦਾਰ ਵਿਕਿੰਦਰ ਸਿੰਘ ਅੰਮ੍ਰੋਲਾ ਜੀ ਨੇ ਨੌਜਵਾਨਾਂ ਨੂੰ ਚਾਹੀਏ ਕਿ ਨਸ਼ਾ ਛੱਡੋ ਔਰ ਅਜੇ ਪ੍ਰਤੀਵੱਤਵਦ ਪ੍ਰਤੀਯੋਗ ਔਰ ਦੇਸ਼ ਦਾ ਨਾਮ ਰੋਸ਼ਨ ਕਰੇ ਔਰ ਪੰਜਾਬ ਆਪਣੇ ਦਾ ਨਾਮ ਰੋਸ਼ਨ ਕਰੇ ਮਜ਼ਬੂਤ ਰਾਸ਼ਟਰੀ ਸੰਗਠਨ ਜੋ ਕਿ ਸਾਫਕਾਰ ਰਾਸ਼ਟਰਪਤੀ ਡਾਕਟਰ ਅਬዱਪ ਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ ਔਰ ਸੰਸਥਾ ਵੱਲੋਂ ਜਿੱਥੇ ਨੈਸ਼ਨਲ ਇੰਟਰਨੈਸ਼ਨਲ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ ਸਨਮਾਨਿਤ ਕੀਤਾ ਜਾਂਦਾ ਹੈ ਉੱਥੇ ਹੀ ਦੇਸ਼ ਦੇ ਲਈ ਬਹਾਦਰੀ ਨਾਲ ਨਜਿੱਠਣ ਵਾਲੇ ਬਹਾਦਰੀ ਦਾ ਕੰਮ ਕਰਨ ਵਾਲੇ ਜਿਹੜੇ ਵੀ ਸਾਡੇ ਨੌਜਵਾਨ ਨੇ ਉਹਨਾਂ ਨੂੰ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾਵੇਗਾ ਉਹਨਾਂ ਨੂੰ ਤਸ਼ਾਹਦ ਕੀਤਾ ਜਾਵੇਗਾ ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਵੇਗੀ ਮਜਬੂਤ ਰਾਸਟਰ ਸੰਗਠਨ ਰਜਿਸਟਰਡ ਭਾਰਤ ਦਾ ਮੁੱਖ ਉਦੇਸ਼ ਹੈ ਜਦੋਂ ਮੈਂ ਮੀਡੀਆ ਦੇ ਵਿੱਚ ਮਲਕੀਤ ਸਿੰਘ ਜੀ ਬਾਰੇ ਪੜਿਆ ਤਾਂ ਮੇਰਾ ਮਨ ਬਾਗੋ ਬਾਗੋ ਉੱਠਿਆ ਔਰ ਮੈਨੂੰ ਜਦੋਂ ਇਹ ਪਤਾ ਲੱਗਾ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਦਾ ਮਲਕੀਤ ਸਿੰਘ ਰਹਿਣ ਵਾਲਾ ਹੈ ਔਰ ਇੰਨੀ ਬਹਾਦਰੀ ਦਾ ਕੰਮ ਕੀਤਾ ਹੈ ਰਾਸ਼ਟਰਪਤੀ ਸਾਡੇ ਮਾਨਯੋਗ ਸ਼੍ਰੀਮਤੀ ਮਨਮੋਜੀ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਔਰ ਮੈਨੂੰ ਬਹੁਤ ਖੁਸ਼ੀ ਹੋਈ ਉਸ ਦਿਨ ਤੋਂ ਹੀ ਮੈਂ ਇਹਨਾਂ ਦਾ ਨੰਬਰ ਟ੍ਰੇਸ ਕੀਤਾ ਔਰ ਮੈਂ ਕਿਹਾ ਜੀ ਮੈਂ ਆਪਣੇ ਜਨਮ ਦਿਨ ਦਿਨ ਤੇ ਇਹਨਾਂ ਨੂੰ ਜਰੂਰ ਸਨਮਾਨਿਤ ਕਰਾਂਗਾ ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਕਾਂਗਾ ਕਿ ਦੇਸ਼ ਦੇ ਲਈ ਪੰਜਾਬ ਦੇ ਲਈ ਆਪਣੇ ਲੋਕਾਂ ਦੇ ਲਈ ਸਾਨੂੰ ਇਸ ਇਹੋ ਜਿਹੇ ਮਹਾਨ ਯੋਧਿਆਂ ਨੂੰ ਸਨਮਾਨਿਤ ਕਰਕੇ ਅੱਗੇ ਆਉਣਾ ਚਾਹੀਦਾ ਔਰ ਸਾਨੂੰ ਇਹ ਜਿਹੜਾ ਕੰਮ ਹੈ ਔਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਤਾਂ ਹੀ ਸਾਡਾ ਦੇਸ਼ ਬਚੇਗਾ ਤਾਂ ਹੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਦੂਰ ਹੋਵੇਗੀ